ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Immigration, Refugees and Citizenship Canada ਯਾਨੀ ਕਿ IRCC ਨੇ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਕਿੱਤਿਆਂ ਦੇ ਵਿੱਚ ਉਮੀਦਵਾਰਾਂ ਦੇ ਲਈ ਸ਼੍ਰੇਣੀ ਆਧਾਰ ਤੇ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 2500 ਸੱਦੇ ਜਾਰੀ ਕੀਤੇ ਨੇ। IRCC ਨੇ ਅੱਜ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ 472 ਜਾਂ ਇਸ ਤੋਂ ਵੱਧ ਦੇ ਵਿਆਪਕ ਰੈਂਕਿੰਗ ਸਿਸਟਮ ਸਕੋਰ ਵਾਲੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਹੈ। ਇਹ ਡਰਾਅ 2025 ਦੇ ਚੌਥੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਦੌਰ ਨੂੰ ਦਰਸਾਉਂਦਾ ਹੈ ਅਤੇ ਅਕਤੂਬਰ 2025 ਦੀ ਸ਼ੁਰੂਆਤ ਦੇ ਵਿੱਚ ਪੋਸਟ ਕੀਤੀਆਂ ਗਈਆਂ ਸਾਡੀਆਂ ਉਮੀਦਾਂ ਅਤੇ ਭਵਿੱਖਬਾਣੀਆਂ ਦੇ ਅਨੁਸਾਰ ਮੰਨਿਆ ਜਾਂਦਾ ਹੈ।
ਦੱਸ ਦਈਏ, ਅੱਜ ਦੇ ਡਰਾਅ ਪਿਛਲੇ ਸਿਹਤ ਸੰਭਾਲ ਡਰਾਅ ਦੇ ਨਾਲ ਤੁਲਨਾ, ਬਿਨੈਕਾਰਾਂ ਦੇ ਲਈ ਪ੍ਰਭਾਵ ਅਤੇ ਭਵਿੱਖ ਦੇ ਦੌਰਾਂ ਦੇ ਵਿੱਚ ਆਪਣੀਆਂ ਸੰਭਾਵਨਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਰਣਨੀਤੀਆਂ ਉੱਤੇ ਇੱਕ ਡੂੰਘਾਈ ਦੇ ਨਾਲ ਨਜ਼ਰ ਮਾਰੀ ਗਈ ਹੈ। ਉਸੇ ਤਹਿਤ CRS threshold ਉੱਤੇ ਉਮੀਦਵਾਰਾਂ ਦੇ ਵਿਚਕਾਰ ਨਿਰਣੈ ਕਰਨ ਦੇ ਲਈ 12 ਮਈ 2025 ਨੂੰ 23:17:30 ਦਾ ਟਾਈ ਬ੍ਰੇਕਰ ਟਾਈਮ ਸਟੈਂਪ ਲਾਗੂ ਕੀਤਾ ਗਿਆ ਸੀਗਾ। 2025 ਦੇ ਵਿੱਚ ਅੱਜ ਤੱਕ IRCC ਨੇ ਸਿਹਤ ਸੰਭਾਲ ਤੇ ਸਮਾਜਿਕ ਸੇਵਾਵਾਂ ਦੇ ਕਿੱਤੇ ਦੇ ਲਈ ਸ਼੍ਰੇਣੀ ਆਧਾਰਿਤ ਡਰਾਅ ਵੱਧ ਤੋਂ ਵੱਧ ਤਾਇਨਾਤ ਕੀਤੇ ਗਏ ਨੇ, ਜਦੋਂ ਅਸੀਂ ਉਹਨਾਂ ਨੂੰ ਹੋਰ ਸਿਹਤ ਸੰਭਾਲ ਡਰਾਅ ਕਰਵਾਉਣ ਦੇ ਲਈ ਕਿਹਾ ਸੀਗਾ। ਇਹ ਡਰਾਅ ਸਰਕਾਰ ਦੇ ਯਤਨਾਂ ਦਾ ਹਿੱਸਾ ਨੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਮੀਗ੍ਰੇਸ਼ਨ ਮਹੱਤਵਪੂਰਨ ਕਾਰਜਬਲ ਦੇ ਪਾੜੇ ਨੂੰ ਭਰਨ ਦੇ ਵਿੱਚ ਯੋਗਦਾਨ ਪਾਵੇ। ਦੱਸ ਦਈਏ, ਅੱਜ ਦਾ ਡਰਾਅ ਇਸ ਪੈਟਰਨ ਨੂੰ ਜਾਰੀ ਰੱਖਦਾ ਹੈ ਤੇ 2500 ITA ਅਤੇ 472 ਦੇ ਇੱਕ ਨਵੇਂ ਕੱਟ ਆਫ ਦੇ ਨਾਲ ਹੈ। ਮਈ ਅਤੇ ਜੂਨ ਦੇ ਡਰਾਅ ਬਹੁਤ ਛੋਟੇ ਸਨ ਅਤੇ CRS cut off ਕਾਫੀ ਜ਼ਿਆਦਾ ਸਨ ਤੇ ਕਿਉਂਕਿ IRCC ਨੇ ਸਿਹਤ ਸੰਭਾਲ ਸ਼੍ਰੇਣੀ ਦੀ ਵਰਤੋਂ ਨੂੰ ਸੁਧਾਰਿਆ ਸੀਗਾ। ਜੁਲਾਈ ਦੇ ਡਰਾਅ ਨੇ ਪੈਮਾਨੇ ਨੂੰ ਨਾਟਕੀ ਢੰਗ ਦੇ ਨਾਲ ਵਧਾਇਆ ਸੀ, ਜਿਹਦੇ ਨਾਲ CRS cut off 475 ਤੱਕ ਢਿੱਲਾ ਹੋ ਗਿਆ। ਅਗਸਤ ਦੇ ਡਰਾਅ ਨੇ ਰੁਕਾਵਟ ਨੂੰ ਹੋਰ ਘਟਾ ਕੇ 470 ਕਰ ਦਿੱਤਾ ਤੇ ਅੱਜ ਦਾ ਡਰਾਅ ਬਕਾਇਆ 2500 ITAs ਦਾ ਇੱਕ ਮਾਪ ਜਾਰੀ ਰੱਖਦਾ ਹੈ, ਪਰ ਅਗਸਤ ਦੇ ਡਰਾਅ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ CRS threshold ਦੇ ਨਾਲ। ਇਹ ਉਤਰਾਅ ਚੜ੍ਹਾਵ ਕਿਰਤ ਬਾਜ਼ਾਰ ਦੀ ਮੰਗ, ਪੂਲ ਦੇ ਵਿੱਚ ਪ੍ਰੋਫਾਈਲ ਉਪਲਬਧਤਾ ਅਤੇ ਵਿਆਪਕ ਇਮੀਗ੍ਰੇਸ਼ਨ ਟੀਚਿਆਂ ਦੇ ਆਧਾਰ ਉੱਤੇ ਸਿਹਤ ਸੰਭਾਲ ਡਰਾਅ ਦੇ ਪੈਮਾਨੇ ਅਤੇ ਮੁਕਾਬਲੇਬਾਜ਼ੀ ਨੂੰ ਕੈਲੀਬ੍ਰੇਟ ਕਰਨ ਦੇ ਲਈ IRCC ਯਤਨਾਂ ਨੂੰ ਦਰਸਾਉਂਦੇ ਨੇ। 2025 ਦੇ ਅੱਧ ਤੱਕ ਸਿਹਤ ਸੰਭਾਲ ਡਰਾਅ ਦੇ ਲਈ ਕਈ ਸ਼੍ਰੇਣੀ ਆਧਾਰਿਤ ਦੌਰਾਂ ਦੇ ਵਿੱਚੋਂ ਇੱਕ ਨੇ ਤੇ IRCC ਵਰਤਦਾ ਹੈ ਭਾਸ਼ਾ, ਵਪਾਰ, ਸਿੱਖਿਆ ਆਦਿ। ਕਿ 2025 ਦੇ ਵਿੱਚ ਹੋਰ ਸਿਹਤ ਸੰਭਾਲ ਡਰਾਅ ਹੋਣਗੇ, ਇਹਦੇ ਬਾਰੇ ਦੱਸ ਦਈਏ, IRCC ਦੇ ਪੈਟਰਨ ਅਤੇ ਸਿਹਤ ਸੰਭਾਲ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨ ਦੇ ਵਿੱਚ ਸਰਕਾਰ ਦੀ ਦੱਸੀ ਗਈ ਦਿਲਚਸਪੀ ਨੂੰ ਦੇਖਦੇ ਹੋਏ 2025 ਦੇ ਅਖੀਰ ਤੱਕ ਸਿਹਤ ਸੰਭਾਲ ਸ਼੍ਰੇਣੀ ਦੇ ਹੋਰ ਡਰਾਅ ਆਉਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਇਮੀਗ੍ਰੇਸ਼ਨ ਨੀਤੀ ਦਸਤਾਵੇਜ਼ ਸੁਝਾਅ ਦਿੰਦੇ ਨੇ ਕਿ ਡਰਾਅ ਘੱਟੋ-ਘੱਟ ਨਵੰਬਰ ਤੱਕ ਜਾਰੀ ਰਹਿਣਗੇ, ਹਾਲਾਂਕਿ ਸਮਾਂ ਸਕੇਲ ਅਤੇ ਕੱਟ ਆਫ ਸਕੋਰ ਇਹਨਾਂ ਦੇ ਆਧਾਰ ਉੱਤੇ ਸਮਾਂ ਯੋਜਨਾ ਦੇ ਅਧੀਨ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Immigration Refugees and Citizenship Canada ਯਾਨੀ ਕਿ IRCC ਨੇ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਕਿੱਤਿਆਂ ਦੇ ਵਿੱਚ ਉਮੀਦਵਾਰਾਂ ਦੇ ਲਈ ਸ਼੍ਰੇਣੀ ਆਧਾਰ ਤੇ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 2500 ਸੱਦੇ ਜਾਰੀ ਕੀਤੇ ਨੇ। IRCC ਨੇ ਅੱਜ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ 472 ਜਾਂ ਇਸ ਤੋਂ ਵੱਧ ਦੇ ਵਿਆਪਕ ਰੈਂਕਿੰਗ ਸਿਸਟਮ ਸਕੋਰ ਵਾਲੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਹੈ। ਇਹ ਡਰਾਅ 2025 ਦੇ ਚੌਥੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਦੌਰ ਨੂੰ ਦਰਸਾਉਂਦਾ ਹੈ ਅਤੇ ਅਕਤੂਬਰ 2025 ਦੀ ਸ਼ੁਰੂਆਤ ਦੇ ਵਿੱਚ ਪੋਸਟ ਕੀਤੀਆਂ ਗਈਆਂ ਸਾਡੀਆਂ ਉਮੀਦਾਂ ਅਤੇ ਭਵਿੱਖਬਾਣੀਆਂ ਦੇ ਅਨੁਸਾਰ ਮੰਨਿਆ ਜਾਂਦਾ ਹੈ।
ਦੱਸ ਦਈਏ, ਅੱਜ ਦੇ ਡਰਾਅ ਪਿਛਲੇ ਸਿਹਤ ਸੰਭਾਲ ਡਰਾਅ ਦੇ ਨਾਲ ਤੁਲਨਾ, ਬਿਨੈਕਾਰਾਂ ਦੇ ਲਈ ਪ੍ਰਭਾਵ ਅਤੇ ਭਵਿੱਖ ਦੇ ਦੌਰਾਂ ਦੇ ਵਿੱਚ ਆਪਣੀਆਂ ਸੰਭਾਵਨਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਰਣਨੀਤੀਆਂ ਉੱਤੇ ਇੱਕ ਡੂੰਘਾਈ ਦੇ ਨਾਲ ਨਜ਼ਰ ਮਾਰੀ ਗਈ ਹੈ। ਉਸੇ ਤਹਿਤ CRS threshold ਉੱਤੇ ਉਮੀਦਵਾਰਾਂ ਦੇ ਵਿਚਕਾਰ ਨਿਰਣੈ ਕਰਨ ਦੇ ਲਈ 12 ਮਈ 2025 ਨੂੰ 23:17:30 ਸੈਕਿੰਡ ਦਾ ਟਾਈ ਬ੍ਰੇਕਰ ਟਾਈਮ ਸਟੈਂਪ ਲਾਗੂ ਕੀਤਾ ਗਿਆ ਸੀਗਾ। 2025 ਦੇ ਵਿੱਚ ਅੱਜ ਤੱਕ IRCC ਨੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਕਿੱਤੇ ਦੇ ਲਈ ਸ਼੍ਰੇਣੀ ਆਧਾਰਿਤ ਡਰਾਅ ਵੱਧ ਤੋਂ ਵੱਧ ਤਾਇਨਾਤ ਕੀਤੇ ਗਏ ਨੇ, ਜਦੋਂ ਅਸੀਂ ਉਹਨਾਂ ਨੂੰ ਹੋਰ ਸਿਹਤ ਸੰਭਾਲ ਡਰਾਅ ਕਰਵਾਉਣ ਦੇ ਲਈ ਕਿਹਾ ਸੀਗਾ। ਇਹ ਡਰਾਅ ਸਰਕਾਰ ਦੇ ਯਤਨਾਂ ਦਾ ਹਿੱਸਾ ਨੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਮੀਗ੍ਰੇਸ਼ਨ ਮਹੱਤਵਪੂਰਨ ਕਾਰਜਬਲ ਦੇ ਪਾੜੇ ਨੂੰ ਭਰਨ ਦੇ ਵਿੱਚ ਯੋਗਦਾਨ ਪਾਵੇ। ਦੱਸ ਦਈਏ, ਅੱਜ ਦਾ ਡਰਾਅ ਇਸ ਪੈਟਰਨ ਨੂੰ ਜਾਰੀ ਰੱਖਦਾ ਹੈ ਤੇ 2500 ITA ਅਤੇ 472 ਦੇ ਇੱਕ ਨਵੇਂ ਕੱਟ ਆਫ ਦੇ ਨਾਲ ਹੈ। ਮਈ ਅਤੇ ਜੂਨ ਦੇ ਡਰਾਅ ਬਹੁਤ ਛੋਟੇ ਸਨ ਅਤੇ CRS cut off ਕਾਫੀ ਜ਼ਿਆਦਾ ਸਨ ਤੇ ਕਿਉਂਕਿ IRCC ਨੇ ਸਿਹਤ ਸੰਭਾਲ ਸ਼੍ਰੇਣੀ ਦੀ ਵਰਤੋਂ ਨੂੰ ਸੁਧਾਰਿਆ ਸੀਗਾ। ਜੁਲਾਈ ਦੇ ਡਰਾਅ ਨੇ ਪੈਮਾਨੇ ਨੂੰ ਨਾਟਕੀ ਢੰਗ ਦੇ ਨਾਲ ਵਧਾਇਆ ਸੀ, ਜਿਹਦੇ ਨਾਲ CRS cut off 475 ਤੱਕ ਢਿੱਲਾ ਹੋ ਗਿਆ। ਅਗਸਤ ਦੇ ਡਰਾਅ ਨੇ ਰੁਕਾਵਟ ਨੂੰ ਹੋਰ ਘਟਾ ਕੇ 470 ਕਰ ਦਿੱਤਾ ਤੇ ਅੱਜ ਦਾ ਡਰਾਅ ਬਕਾਇਆ 2500 ITAs ਦਾ ਇੱਕ ਮਾਪ ਜਾਰੀ ਰੱਖਦਾ ਹੈ, ਪਰ ਅਗਸਤ ਦੇ ਡਰਾਅ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ CRS threshold ਦੇ ਨਾਲ। ਇਹ ਉਤਰਾਅ ਚੜ੍ਹਾਵ ਕਿਰਤ ਬਾਜ਼ਾਰ ਦੀ ਮੰਗ, ਪੂਲ ਦੇ ਵਿੱਚ ਪ੍ਰੋਫਾਈਲ ਉਪਲਬਧਤਾ ਅਤੇ ਵਿਆਪਕ ਇਮੀਗ੍ਰੇਸ਼ਨ ਟੀਚਿਆਂ ਦੇ ਆਧਾਰ ਉੱਤੇ ਸਿਹਤ ਸੰਭਾਲ ਡਰਾਅ ਦੇ ਪੈਮਾਨੇ ਅਤੇ ਮੁਕਾਬਲੇਬਾਜ਼ੀ ਨੂੰ ਕੈਲੀਬ੍ਰੇਟ ਕਰਨ ਦੇ ਲਈ IRCC ਯਤਨਾਂ ਨੂੰ ਦਰਸਾਉਂਦੇ ਨੇ। 2025 ਦੇ ਅੱਧ ਤੱਕ ਸਿਹਤ ਸੰਭਾਲ ਡਰਾਅ ਦੇ ਲਈ ਕਈ ਸ਼੍ਰੇਣੀ ਆਧਾਰਿਤ ਦੌਰਾਂ ਦੇ ਵਿੱਚੋਂ ਇੱਕ ਨੇ ਤੇ IRCC ਵਰਤਦਾ ਹੈ ਭਾਸ਼ਾ, ਵਪਾਰ, ਸਿੱਖਿਆ ਆਦਿ। ਕਿ 2025 ਦੇ ਵਿੱਚ ਹੋਰ ਸਿਹਤ ਸੰਭਾਲ ਡਰਾਅ ਹੋਣਗੇ, ਇਹਦੇ ਬਾਰੇ ਦੱਸ ਦਈਏ, IRCC ਦੇ ਪੈਟਰਨ ਅਤੇ ਸਿਹਤ ਸੰਭਾਲ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨ ਦੇ ਵਿੱਚ ਸਰਕਾਰ ਦੀ ਦੱਸੀ ਗਈ ਦਿਲਚਸਪੀ ਨੂੰ ਦੇਖਦੇ ਹੋਏ 2025 ਦੇ ਅਖੀਰ ਤੱਕ ਸਿਹਤ ਸੰਭਾਲ ਸ਼੍ਰੇਣੀ ਦੇ ਹੋਰ ਡਰਾਅ ਆਉਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਇਮੀਗ੍ਰੇਸ਼ਨ ਨੀਤੀ ਦਸਤਾਵੇਜ਼ ਸੁਝਾਅ ਦਿੰਦੇ ਨੇ ਕਿ ਡਰਾਅ ਘੱਟੋ-ਘੱਟ ਨਵੰਬਰ ਤੱਕ ਜਾਰੀ ਰਹਿਣਗੇ। ਹਾਲਾਂਕਿ ਸਮਾਂ, ਸਕੇਲ ਅਤੇ ਕੱਟ ਆਫ ਸਕੋਰ ਇਹਨਾਂ ਦੇ ਆਧਾਰ ਉੱਤੇ ਸਮਾਂ ਯੋਜਨਾ ਦੇ ਅਧੀਨ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Immigration Refugees and Citizenship Canada ਯਾਨੀ ਕਿ IRCC ਨੇ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਕਿੱਤਿਆਂ ਦੇ ਵਿੱਚ ਉਮੀਦਵਾਰਾਂ ਦੇ ਲਈ ਸ਼੍ਰੇਣੀ ਆਧਾਰ ਤੇ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 2500 ਸੱਦੇ ਜਾਰੀ ਕੀਤੇ ਨੇ। IRCC ਨੇ ਅੱਜ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ 472 ਜਾਂ ਇਸ ਤੋਂ ਵੱਧ ਦੇ ਵਿਆਪਕ ਰੈਂਕਿੰਗ ਸਿਸਟਮ ਸਕੋਰ ਵਾਲੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਹੈ। ਇਹ ਡਰਾਅ 2025 ਦੇ ਚੌਥੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਦੌਰ ਨੂੰ ਦਰਸਾਉਂਦਾ ਹੈ ਅਤੇ ਅਕਤੂਬਰ 2025 ਦੀ ਸ਼ੁਰੂਆਤ ਦੇ ਵਿੱਚ ਪੋਸਟ ਕੀਤੀਆਂ ਗਈਆਂ ਸਾਡੀਆਂ ਉਮੀਦਾਂ ਅਤੇ ਭਵਿੱਖਬਾਣੀਆਂ ਦੇ ਅਨੁਸਾਰ ਮੰਨਿਆ ਜਾਂਦਾ ਹੈ।
ਦੱਸਦੀਏ, ਅੱਜ ਦੇ ਡਰਾਅ ਪਿਛਲੇ ਸਿਹਤ ਸੰਭਾਲ ਡਰਾਅ ਦੇ ਨਾਲ ਤੁਲਨਾ, ਬਿਨੈਕਾਰਾਂ ਦੇ ਲਈ ਪ੍ਰਭਾਵ ਅਤੇ ਭਵਿੱਖ ਦੇ ਦੌਰਾਂ ਦੇ ਵਿੱਚ ਆਪਣੀਆਂ ਸੰਭਾਵਨਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਰਣਨੀਤੀਆਂ ਉੱਤੇ ਇੱਕ ਡੂੰਘਾਈ ਦੇ ਨਾਲ ਨਜ਼ਰ ਮਾਰੀ ਗਈ ਹੈ। ਉਸੇ ਤਹਿਤ CRS threshold ਉੱਤੇ ਉਮੀਦਵਾਰਾਂ ਦੇ ਵਿਚਕਾਰ ਨਿਰਣੈ ਕਰਨ ਦੇ ਲਈ 12 ਮਈ 2025 ਨੂੰ 23:17:30 ਦਾ ਟਾਈ ਬ੍ਰੇਕਰ ਟਾਈਮ ਸਟੈਂਪ ਲਾਗੂ ਕੀਤਾ ਗਿਆ ਸੀਗਾ। 2025 ਦੇ ਵਿੱਚ ਅੱਜ ਤੱਕ IRCC ਨੇ ਸਿਹਤ ਸੰਭਾਲ ਤੇ ਸਮਾਜਿਕ ਸੇਵਾਵਾਂ ਦੇ ਕਿੱਤੇ ਦੇ ਲਈ ਸ਼੍ਰੇਣੀ ਆਧਾਰਿਤ ਡਰਾਅ ਵੱਧ ਤੋਂ ਵੱਧ ਤਾਇਨਾਤ ਕੀਤੇ ਗਏ ਨੇ, ਜਦੋਂ ਅਸੀਂ ਉਹਨਾਂ ਨੂੰ ਹੋਰ ਸਿਹਤ ਸੰਭਾਲ ਡਰਾਅ ਕਰਵਾਉਣ ਦੇ ਲਈ ਕਿਹਾ ਸੀਗਾ। ਇਹ ਡਰਾਅ ਸਰਕਾਰ ਦੇ ਯਤਨਾਂ ਦਾ ਹਿੱਸਾ ਨੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਮੀਗ੍ਰੇਸ਼ਨ ਮਹੱਤਵਪੂਰਨ ਕਾਰਜਬਲ ਦੇ ਪਾੜੇ ਨੂੰ ਭਰਨ ਦੇ ਵਿੱਚ ਯੋਗਦਾਨ ਪਾਵੇ। ਦੱਸ ਦਈਏ, ਅੱਜ ਦਾ ਡਰਾਅ ਇਸ ਪੈਟਰਨ ਨੂੰ ਜਾਰੀ ਰੱਖਦਾ ਹੈ ਤੇ 2500 ITA ਅਤੇ 472 ਦੇ ਇੱਕ ਨਵੇਂ ਕੱਟ ਆਫ ਦੇ ਨਾਲ ਹੈ। ਮਈ ਅਤੇ ਜੂਨ ਦੇ ਡਰਾਅ ਬਹੁਤ ਛੋਟੇ ਸਨ ਅਤੇ CRS cut off ਕਾਫੀ ਜ਼ਿਆਦਾ ਸਨ ਤੇ ਕਿਉਂਕਿ IRCC ਨੇ ਸਿਹਤ ਸੰਭਾਲ ਸ਼੍ਰੇਣੀ ਦੀ ਵਰਤੋਂ ਨੂੰ ਸੁਧਾਰਿਆ ਸੀਗਾ। ਜੁਲਾਈ ਦੇ ਡਰਾਅ ਨੇ ਪੈਮਾਨੇ ਨੂੰ ਨਾਟਕੀ ਢੰਗ ਦੇ ਨਾਲ ਵਧਾਇਆ ਸੀ, ਜਿਹਦੇ ਨਾਲ CRS cut off 475 ਤੱਕ ਢਿੱਲਾ ਹੋ ਗਿਆ। ਅਗਸਤ ਦੇ ਡਰਾਅ ਨੇ ਰੁਕਾਵਟ ਨੂੰ ਹੋਰ ਘਟਾ ਕੇ 470 ਕਰ ਦਿੱਤਾ ਤੇ ਅੱਜ ਦਾ ਡਰਾਅ ਬਕਾਇਆ 2500 ITAs ਦਾ ਇੱਕ ਮਾਪ ਜਾਰੀ ਰੱਖਦਾ ਹੈ, ਪਰ ਅਗਸਤ ਦੇ ਡਰਾਅ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ CRS threshold ਦੇ ਨਾਲ। ਇਹ ਉਤਰਾਅ ਚੜ੍ਹਾਵ ਕਿਰਤ ਬਾਜ਼ਾਰ ਦੀ ਮੰਗ, ਪੂਲ ਦੇ ਵਿੱਚ ਪ੍ਰੋਫਾਈਲ ਉਪਲਬਧਤਾ ਅਤੇ ਵਿਆਪਕ ਇਮੀਗ੍ਰੇਸ਼ਨ ਟੀਚਿਆਂ ਦੇ ਆਧਾਰ ਉੱਤੇ ਸਿਹਤ ਸੰਭਾਲ ਡਰਾਅ ਦੇ ਪੈਮਾਨੇ ਅਤੇ ਮੁਕਾਬਲੇਬਾਜ਼ੀ ਨੂੰ ਕੈਲੀਬ੍ਰੇਟ ਕਰਨ ਦੇ ਲਈ IRCC ਯਤਨਾਂ ਨੂੰ ਦਰਸਾਉਂਦੇ ਨੇ। 2025 ਦੇ ਅੱਧ ਤੱਕ ਸਿਹਤ ਸੰਭਾਲ ਡਰਾਅ ਦੇ ਲਈ ਕਈ ਸ਼੍ਰੇਣੀ ਆਧਾਰਿਤ ਦੌਰਾਂ ਦੇ ਵਿੱਚੋਂ ਇੱਕ ਨੇ ਤੇ IRCC ਵਰਤਦਾ ਹੈ ਭਾਸ਼ਾ, ਵਪਾਰ, ਸਿੱਖਿਆ ਆਦਿ। ਕਿ 2025 ਦੇ ਵਿੱਚ ਹੋਰ ਸਿਹਤ ਸੰਭਾਲ ਡਰਾਅ ਹੋਣਗੇ, ਇਹਦੇ ਬਾਰੇ ਦੱਸ ਦਈਏ, IRCC ਦੇ ਪੈਟਰਨ ਅਤੇ ਸਿਹਤ ਸੰਭਾਲ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨ ਦੇ ਵਿੱਚ ਸਰਕਾਰ ਦੀ ਦੱਸੀ ਗਈ ਦਿਲਚਸਪੀ ਨੂੰ ਦੇਖਦੇ ਹੋਏ 2025 ਦੇ ਅਖੀਰ ਤੱਕ ਸਿਹਤ ਸੰਭਾਲ ਸ਼੍ਰੇਣੀ ਦੇ ਹੋਰ ਡਰਾਅ ਆਉਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਇਮੀਗ੍ਰੇਸ਼ਨ ਨੀਤੀ ਦਸਤਾਵੇਜ਼ ਸੁਝਾਅ ਦਿੰਦੇ ਨੇ ਕਿ ਡਰਾਅ ਘੱਟੋ-ਘੱਟ ਨਵੰਬਰ ਤੱਕ ਜਾਰੀ ਰਹਿਣਗੇ, ਹਾਲਾਂਕਿ ਸਮਾਂ ਸਕੇਲ ਅਤੇ ਕੱਟ ਆਫ ਸਕੋਰ ਇਹਨਾਂ ਦੇ ਆਧਾਰ ਉੱਤੇ ਸਮਾਂ ਯੋਜਨਾ ਦੇ ਅਧੀਨ ਰਹਿਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।